ਯਾਰ, ਸਾਡੇ ਕੋਈ ਗੱਲ ਨਹੀਂ।
ਯਾਰ, 11 ਇੰਚ ਉੱਚਾ ਕਰੀ ਬੈਠਾ ਦਾ।
ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਜਿਵੇਂ ਪਹਿਲਾਂ ਟਾਈਲਾਂ ਸੀ ਆਪਣੇ ਸਾਡੀਆਂ ਜਾਂ ਤਾਂ ਪਹਿਲਾਂ ਡੱਬਲ ਢਾਬ ਦੇ ਟਾਈਲਾਂ ਤੇ ਸਾਡਾ ਜਿਹੜਾ ਮੋਗਾ 52 745 ਇੱਕੋ ਲੈਵਲ ਸੀ। ਜਦੋਂ ਸੂਆ ਖੱਟ ਕੇ ਲਿਆਉਣੇ ਸਾਂ, ਜਦੋਂ ਪਿੱਛੋਂ ਪਾਣੀ ਆਉਂਦਾ ਸੀ, ਤਿੰਨਾਂ ਟਾਈਲਾਂ 'ਚ ਪਾਣੀ ਬਰਾਬਰ ਪੈਣ ਲੱਗਦਾ ਸੀ। ਉਦੋਂ ਸਾਨੂੰ ਸਾਡਾ ਹੱਕ ਮਿਲਿਆ ਸੀ। ਪਰ ਜਿਹੜਾ ਹੁਣ ਸਾਡਾ ਹੈੱਡ ਬਣ ਗਿਆ, ਹੈੱਡ ਉਹਨਾਂ ਦਾ 1 ਫੁੱਟ ਟਾਈਲਾਂ ਨੀਵੀਆਂ ਨੇ ਤੇ ਸਾਡਾ 1 ਫੁੱਟ ਮੰਨ ਲਓ ਜਿਹੜਾ ਹੈੱਡ ਉੱਚਾ ਕਰਤਾ, ਸਾਨੂੰ ਤਾਂ ਪਾਣੀ ਪੈਂਦਾ ਹੀ ਨਹੀਂਗਾ। ਸਾਡੀ ਤਾਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਿ ਜਿੱਥੇ ਸਾਡਾ 52 745 ਮੋਗਾ ਨਾ, ਸਾਡੀ ਪਾਣੀ ਦੀ ਉੱਥੇ ਵੰਡ ਕੀਤੀ ਜਾਏ। 1250 ਕਿੱਲਾ ਸਾਡਾ ਹੈ ਤੇ 1000 ਕਿੱਲਾ ਡੱਬਲ ਢਾਬ ਦਾ, ਜੋ ਪਾਣੀ ਦੀ ਰੇਸ਼ੋ ਬਣਦੀ ਹੈ, ਸਾਡਾ ਉੱਥੇ ਪਾਣੀ ਵੰਡਿਆ ਜਾਏ, ਸਾਨੂੰ ਕੋਈ ਗਿਲਾ ਨਹੀਂ ਕਿਸੇ ਭੈਣ ਭਰਾ ਦੇ, ਬਸ ਸਾਡੀ ਇੱਥੇ ਕੀਤੀ ਬਸ। ਸਾਈ ਹੋਵੇ ਲਾ ਦਿਓ ਉੱਤੇ ਜਾਂ ਸਾਡੇ ਮੋਗੇ ਨਹੀਂ ਤੇ ਮਰ ਗਏ ਆ। ਅਜੇ ਤੱਕ ਨਰਮੇ ਦਾ ਇੱਕ ਕਿੱਲਾ ਕਿਸੇ ਵੱਤਰ ਨਹੀਂ ਕੀਤਾ।
ਸਾਰੀ ਬੈਲਟ ਸਾਡੀ ਨਰਮੇ ਸਾਰੀ ਬੈਲਟ ਸਾਡੀ ਨਰਮੇ ਵਾਲੀ ਹੈ, ਕੋਈ ਵੀ ਅਜੇ ਹੋੜਾ ਨਰਮੇ ਦਾ ਨਹੀਂ ਬੀਜਿਆ।
ਇੱਕ ਨਰਮਾ ਕਿਸੇ ਵੱਤਰ ਨਹੀਂ ਕੀਤਾ। ਅਸੀਂ ਹੱਥ ਬੰਨ੍ਹ ਕੇ ਸਾਡੇ ਪਾਣੀ ਵੰਡੇ ਬਸ।
ਇਹਦਾ ਹੱਥ ਬੰਨ੍ਹ ਕੇ ਇਹੋ ਹੀ ਬੇਨਤੀ ਹੈ, ਸਾਡਾ ਪਾਣੀ ਜਿਹੜਾ 60-40 ਦਾ ਰਕਬਾ ਹੈ ਨਾ, ਉੱਥੇ ਸਾਡਾ 60 ਹੈ, ਡੱਬ ਵਾਲੀਆਂ ਦਾ 40 ਹੈ, ਸਾਨੂੰ ਉੱਥੇ ਵੰਡਿਆ ਜਾਏ ਸਾਡੇ ਧਾਨੇ ਦੇ। ਜਿਹੜਾ ਜੇਈ ਹੈ ਤੇ ਐਸਡੀਓ ਹੈ ਤੇ ਐਕਸੀਅਨ, ਇਹ ਕਰਦੇ ਹੀ ਡੱਬ ਵਾਲੀ ਦੀ ਮੱਤ ਪਏ ਨੇ। ਰੱਬ ਜਾਣੇ ਵੀ ਇਹਨਾਂ ਰਿਸ਼ਵਤ ਲਈ ਕੀ ਕੀਤਾ, ਕੀ ਨਹੀਂ ਕੀਤਾ, ਸਾਨੂੰ ਇਹ ਗੱਲ ਦਾ ਕੋਈ ਪਤਾ ਨਹੀਂ। ਤਿੰਨ ਚਾਰ ਵਾਰੀ ਗਏ ਆ, ਉਲਟਾ ਸਾਡੇ ਪਿੰਡ ਦੇ ਮੋਹਤਬਰ ਬੰਦਿਆਂ ਦੀ ਬੇਇੱਜ਼ਤੀ ਕਰਕੇ ਨਾ ਘੱਲਤਾ ਵਾਪਸ। ਠੀਕ ਹੈ ਨਾ ਜੀ? ਇਹ ਤਾਂ ਸਾਰੀ ਇਹਨਾਂ ਦੀ ਮਿਲੀ ਭੁਗਤ ਹੈ।
ਸਾਡਾ ਪਹਿਲਾਂ ਦਾ ਇਹ ਨਹੀਂ, ਸਾਡਾ ਉੱਥੇ ਡਿਵਾਈਡ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੁਗਰਾਜ ਸਿੰਘ, ਪਿੰਡ ਸ਼ਾਮ ਖੇੜਾ, ਤਹਿਸੀਲ ਮਲੋਟ, ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ। ਅਸੀਂ ਸਰਕਾਰ ਦੇ ਅੱਗੇ ਬੇਨਤੀ ਇਹੋ ਹੀ ਕਰਦੇ ਹਾਂ ਕਿ ਸਾਡਾ ਪਾਣੀ ਦਾ ਡਿਵਾਈਡ ਜਿਹੜਾ ਇੱਥੇ ਕੀਤਾ ਜਾਵੇ। ਸਾਨੂੰ ਪਹਿਲਾਂ ਇਹਨਾਂ ਇਹੋ ਹੀ ਸਾਨੂੰ ਝੁਲਝਾ ਚ ਲਿਆਂਦਾ ਸੀ ਵੀ ਅਸੀਂ ਇੱਥੇ ਲਿਆ ਕੇ ਮੋਘੀਆਂ, ਉਹ ਮੋਘੀਆਂ ਜਿਹੜੀਆਂ ਨੇ 12 ਕਿੱਲੇ ਜਿਹੜੇ ਦੂਰ ਲੈ ਗਏ ਨੇ ਪਿੱਛੇ ਜਾ ਕੇ, ਉੱਥੇ ਜਾ ਕੇ ਡਿਵਾਈਡ ਕੀਤਾ। 17 ਇੰਚੀ ਮੋਘੀਆਂ ਨੀਵੀਆਂ ਨੇ, 3 ਇੰਚੀ ਦਾ ਢਾਹ ਰੱਖ ਕੇ ਕਿੱਲੇ ਪਰ ਲੈ ਕੇ ਗਏ ਨੇ। ਸਾਡਾ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜੇ ਭਗਵੰਤ ਮਾਨ ਸਾਡੀ ਸੁਣੇ ਤੇ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਟੈਲਾਂ ਦੇ ਵਿੱਚ ਪਾਣੀ ਪੂਰਾ ਕੀਤਾ ਜਾਵੇ, ਸਾਨੂੰ ਡਿਵਾਈਡ ਕਰਕੇ ਪਾਣੀ ਇੱਥੇ ਦਿੱਤਾ ਜਾਵੇ ਤੇ ਸਾਡਾ ਤਾਂ ਹੱਕ ਪੂਰਾ ਹੁੰਦਾ ਹੈ। ਸਾਡੀਆਂ ਤਾਂ ਪੈਲੀਆਂ ਵੀ ਠੇਕੇ ਨਹੀਂ ਗਈਆਂ। ਮੇਰੀ 25 ਕਿੱਲੇ ਜ਼ਮੀਨ ਸਾਰੀ ਵਿਹਲੀ ਪਈ ਹੈ, ਦੱਸੋ ਮੈਂ ਖਾਵਾਂਗਾ ਕਿੱਥੋਂ? ਇੱਕ ਕਿੱਲੇ ਦਾ ਵੀ ਸਾਡਾ ਪੀਚ ਨਹੀਂ ਹੁੰਦਾ, ਇੱਕ ਕਿੱਲੇ ਦਾ ਵੀ। 7-7 ਘੰਟੇ ਸਾਡੇ ਕੋਲ ਪਾਣੀ ਆ। ਤੇ ਡੱਬ ਵਾਲੀਆਂ ਨੇ, ਤੁਸੀਂ ਇਹ ਵੇਖੋ ਜਾ ਕੇ, ਡੱਬ ਵਾਲੀਆਂ ਦੇ ਸਾਰੇ ਦੇ ਸਾਰੇ ਪਾਣੀ ਵਾਧੂ ਉਹਨਾਂ ਦੇ ਕੋਲ ਪਾਣੀ ਹੈ। ਸਾਡਾ ਪਾਣੀ ਥੱਲੜਾ ਪਾਣੀ ਵੀ ਵਰਤਣ ਯੋਗ ਨਹੀਂ ਹੈ, ਪੀਣ ਯੋਗ ਵੀ ਨਹੀਂ ਹੈ।
ਤੇ ਅਸੀਂ ਉਹ ਪੈਲੀ ਸਿੰਚਾਈ ਕੀ ਕਰਾਂਗੇ ਉਹਦਾ ਦੱਸੋ? ਸਾਡਾ ਬਹੁਤ ਮਾੜਾ ਹਾਲ ਹੋਇਆ ਹੈ। ਤੁਸੀਂ ਕਿਰਪਾ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਡਾ ਇੱਥੇ ਡਿਵਾਈਡ ਕੀਤਾ ਜਾਵੇ, ਉਹਨਾਂ ਦੀ ਮੋਘੀਆਂ ਇੱਥੇ ਲਿਆ ਕੇ ਸਾਡੀ ਵੰਡ ਕੀਤੀ ਜਾਵੇ ਪਾਣੀ ਦੀ, ਤੇ ਸਾਡਾ ਹੱਕ ਮਿਲਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ
ਆਪਣਾ ਨਾਮ ਮਹਿਲ ਸਿੰਘ, ਪਿੰਡ ਸ਼ਾਮਕੋਟ। ਸਾਡਾ ਬਣਿਆ ਸ਼ਾਮਕੋਟ ਮਾਈਨਰ ਆ। ਸਾਡੀ ਅੱਗੋਂ ਪੈਂਦੀਆਂ ਦੋ ਟੇਲਾਂ, ਕਰਮਗੜ੍ਹ ਚੋਂ ਬਣਿਆ। ਇਹ ਸਾਡਾ ਪਹਿਲੇ ਸਾਈਜ਼ ਨਾਲੋਂ ਜਿਹੜਾ ਹੈ ਪੂਰਾ 1.25 ਫੁੱਟ ਉੱਚਾ ਹੋ ਗਿਆ। ਅਸੀਂ ਆਹਨੇ ਆਂ ਵੀ ਉਹ ਉੱਤੋਂ ਉਹਨਾਂ ਚੌੜਾ ਕਰਤਾ ਮਹਿਕਮੇ ਨੇ, ਇੱਥੇ ਪੈਂਦੀਆਂ ਨੇ ਟਾਈਲਾਂ। ਸਾਨੂੰ ਚੌੜਾ ਨਹੀਂ ਚਾਹੀਦਾ, ਸਾਨੂੰ ਨੀਵਾਂ ਚਾਹੀਦਾ। ਜਿੱਥੇ ਸਾਡਾ ਪਹਿਲੋਂ ਸੀ ਜਿਹੜਾ ਸਾਡਾ ਸਾਈਜ਼, ਉਹੀ ਸਾਡਾ ਸਾਈਜ਼ ਲੱਗ ਜੇ, ਉਹਦੇ ਨਾਲ ਜਿਹੜੀ ਸਾਡੀ ਆਬਪਾਸ਼ੀ ਉਹ ਪੂਰੀ ਹੋ ਜਾਏਗੀ। ਇਹ ਜਿਹੜਾ ਸਾਈਜ਼ ਹੈ ਬੜਾ ਗਲਤ ਲੱਗਾ ਹੈ, ਕਿਉਂਕਿ ਇੱਥੇ ਟਾਈਲਾਂ ਆਉਂਦੀਆਂ ਨੇ, ਇੱਥੇ ਪਾਣੀ ਪੂਰਾ ਤਾਂ ਹੁੰਦਾ ਨਹੀਂ, ਪਿੱਛੋਂ ਪਾਣੀ ਪੂਰਾ ਚੜ੍ਹਦਾ ਨਹੀਂ, ਇੱਥੇ ਪਾਣੀ ਦਾ ਕੋਈ ਦਬਾਅ ਨਹੀਂ। ਨਾ ਦਬਾਅ ਹੋਣ ਕਰਕੇ ਸਾਨੂੰ ਇੱਥੇ ਕੋਈ ਪਾਣੀ ਪੈਂਦਾ ਨਹੀਂ। ਸਾਨੂੰ ਇਹ ਦਿੱਕਤ ਹੈ ਸਾਰੀ ਜਾਣੇ ਵੀ ਸਾਡਾ ਜਿਹੜਾ ਪਹਿਲਾ ਸਾਈਜ਼ ਸੀ ਨਾ ਸਾਡਾ, ਉਹ ਹੀ ਲੱਗ ਜੇ। ਇਹ ਸਾਡੇ ਨਾਲ ਜਿਹੜਾ ਮਹਿਕਮਾ, ਜਿਹੜਾ ਐਕਸੀਅਨ ਹੈ, ਐਸਡੀਓ, ਇਹ ਸਾਰੇ ਨਹਿਰ ਮਹਿਕਮੇ ਨੇ ਸਾਡੇ ਨਾਲ ਧੱਕਾ ਕੀਤਾ। ਜਿਹਦੇ ਕੋਲ ਅਸੀਂ ਜਾਂਦੇ ਹਾਂ, ਸਾਡੀ ਤਾਂ ਕੋਈ ਗੱਲ ਨਹੀਂ ਸੁਣਦਾ। ਉਹ ਅੱਗੋਂ ਕਹਿੰਦਾ ਵੀ ਠੀਕ ਹੈ, ਠੀਕ ਹੈ, ਠੀਕ ਲੱਗ ਗਿਆ, ਠੀਕ ਲੱਗ ਗਿਆ। ਸਾਡੀ ਕੋਈ ਗੱਲ ਨਹੀਂ ਸੁਣਦਾ। ਅਸੀਂ ਪੰਜ ਛੇ ਚੱਕਰ ਜਿਹੜੇ ਨੇ ਐਕਸੀਅਨ ਕੋਲ ਲਾਏ। ਐਸਡੀਐਮ ਸਗਰੋਂ ਅੱਗੋਂ, ਜਿਹੜਾ ਦੂਜਾ ਐਸਡੀਓ ਸਗਰੋਂ ਅੱਗੋਂ ਭੈੜਾ ਬੋਲਦਾ। ਮੈਂ ਉਹਦੇ ਰਿਕਾਰਡ ਨਹੀਂ ਉਹਦਾ ਕੀਤਾ, ਸਾਰੇ ਬੰਦੇ ਮੇਰੇ ਨਾਲ ਸੀ, ਸੱਤ ਅੱਠ ਜਣੇ ਸਨ, ਉਹਨੇ ਸਾਨੂੰ ਅੱਗੋਂ ਭੈੜਾ ਬੋਲਿਆ।
ਦੂਜਾ ਵੀ ਸਾਡੀਆਂ
ਢੀਂਗੜਾ ਐਸਡੀਓ।
ਜਿਹੜੀਆਂ ਜ਼ਮੀਨਾਂ ਠੇਕੇ
ਦੇ ਨੇ, ਕਿੱਥੋਂ ਦੇ?
ਨਹਿਰ ਮਹਿਕਮਾ ਅਬੋਹਰ, ਨਹਿਰ ਕਲੋਨੀ।
ਗੁਰਮੀਤ ਸਿੰਘ ਮੇਰਾ ਨਾਂ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ਾਮ ਖੇੜਾ ਜੀ।
ਹੋਇਆ ਕੀ ਹੈ?
ਇਹ ਜੀ ਸਾਡਾ ਜਿਹੜਾ ਦੱਸਿਆ ਨੇ ਪ੍ਰਧਾਨ ਜੀ ਨੇ, ਉਹ ਕਰਮਗੜ੍ਹ ਵਾਲਾ ਮਾਈਨਰ ਸ਼ਾਮਕੋਟ ਦੇ, ਉੱਥੇ ਸਾਡਾ ਜਿਹੜਾ ਪਹਿਲਾ ਸੀਗਾ ਮੋਘਾ, ਉਹ ਬਿਲਕੁਲ ਸਹੀ ਸੀ। ਜਿਹੜਾ ਹੁਣ ਇਹਨਾਂ ਨੇ ਦੱਸਿਆ ਵੀ ਉਹ ਪੱਟ ਕੇ ਉੱਚਾ ਕਰਤਾ ਹੈ। ਉਹ ਜਿਹੜਾ ਐਕਸੀਅਨ ਹੈ ਤੇ ਆਪਣਾ ਕਿਹੜਾ ਸੀ? ਐਸਡੀਓ ਔਰ ਜੇਈ, ਇਹਨਾਂ ਨੇ ਪਤਾ ਨਹੀਂ ਉੱਥੋਂ ਉਹਨਾਂ ਨੇ ਪੈਸੇ ਲਏ ਨੇ, ਰੱਬ ਜਾਣਦਾ ਦਾਬਲ ਢਾਬ ਤੋਂ ਜਾਂ ਕੁਛ ਕੀਤਾ ਹੈ। ਇਹ ਸਾਡੀ ਗੱਲ ਨਹੀਂ ਸੁਣਦੇ। ਤਿੰਨ ਵਾਰੀ ਸਾਡੀ ਪੰਚਾਇਤ ਇਕੱਠੀ ਹੋਈ ਹੈ, ਸਾਨੂੰ ਆਂਹਦੇ ਵਾ ਕਰ ਦਿੰਦੇ ਆ, ਕਰ ਦਿੰਦੇ ਆ, ਤੇ ਸਾਡੇ ਉਹ ਐਂ ਕਰਕੇ ਟਾਲਦੇ ਨੇ ਸਾਨੂੰ, ਤੇ ਜੋ ਜਾਣਦੇ ਸਾਨੂੰ ਮੰਦਾ ਬੋਲਦੇ ਨੇ। ਰੱਬ ਜਾਣਦਾ ਉਹਨਾਂ ਨੇ ਰਿਸ਼ਵਤ ਦਿੱਤੀ ਇਹਨਾਂ ਨੂੰ ਜਾਂ ਉਹਨਾਂ ਨੇ ਪੈਸੇ ਲਏ ਨੇ ਉਹਨਾਂ ਕੋਲੋਂ, ਇਸ ਕਰਕੇ ਉਹ ਸਾਰੇ ਉਧਰ ਬੋਲਦੇ ਨੇ, ਸਾਡੇ ਵੱਲ ਤਾਂ ਬਸ ਸਾਡੀ ਗੱਲ ਨਹੀਂ ਸੁਣਦੇ। ਇਸ ਕਰਕੇ ਅਸੀਂ ਮੰਗ ਇਹ ਕਰਦੇ ਹਾਂ ਸਾਨੂੰ ਸਾਡਾ ਹੱਕ ਮਿਲਣਾ
ਮੰਗ ਕੀ ਕਰ ਰਹੇ ਹੋ?
ਸਾਡੇ ਹੱਕ ਦੇ ਪਾਣੀ ਵੰਡਿਆ ਬਸ, ਜੋ ਸਾਡਾ ਹੱਕ ਬਣਦਾ
ਚਾਹੀਦਾ ਹੈ। ਜਿਹੜਾ ਸਾਡਾ ਰਕਬਾ ਬਣਦਾ ਜਿਹੜਾ, ਸਾਡਾ ਸਾਨੂੰ ਮਿਲ ਜੇ ਪਾਣੀ, ਜਿਹੜਾ ਉਹਨਾਂ ਦਾ ਰਕਬਾ ਬਣਦਾ ਹੈ, ਉਹ ਉਹਨਾਂ ਨੂੰ ਮਿਲ ਜੇ। ਅਸੀਂ ਇਹ ਨਹੀਂ ਆਂਹਦੇ ਵੀ ਸਾਨੂੰ ਜ਼ਿਆਦਾ ਚਾਹੀਦਾ, ਸਾਨੂੰ ਉਹਦਾ ਹੱਕ ਚਾਹੀਦਾ ਹੈ। ਸਾਡਾ ਹੱਕ ਸਾਨੂੰ ਮਿਲ ਜੇ, ਉਹਨਾਂ ਦਾ ਹੱਕ ਉਹਨਾਂ ਨੂੰ ਮਿਲ ਜੇ, ਪਰ ਜਿਹੜੀ ਪਾਣੀ ਦੀ ਵੰਡ ਹੈ ਨਾ, ਉਹ ਉੱਥੇ ਪਿੱਛੇ ਹੋਣੀ ਚਾਹੀਦੀ ਹੈ।
ਹੋਣਾ ਚਾਹੀਦਾ। ਸਾਡੇ ਧਾਨੇ ਕੋਲ।
ਧਾਨੇ ਕੋਲੇ ਜੀ।
ਟਾਈਲਾਂ ਸਾਡੀਆਂ ਵੀ ਗਾਣੇ ਤੇ ਉਹਨਾਂ ਦੀਆਂ ਵੀ ਗਾਣੇ।
ਇਸ ਕਰਕੇ ਅਸੀਂ ਤਾਂ ਇਹ ਮੰਗ ਕਰਦੇ ਹਾਂ।
ਡਿਵਾਈਡ ਕੀਤਾ ਜਾ ਸਾਡਾ ਇੱਥੇ।
ਉੱਥੇ ਦੋ ਘਰਾਂ ਨੂੰ ਬਰਾਬਰ।